ਲਓ ਜੀ, ਦੋ ਸਕੀਆਂ ਭੈਣਾਂ ਜੀ, ਬੇਬੇ ਹਰਬੀਬ ਕੌਰ ਤੇ ਬੇਬੇ ਅਮਰਜੀਤ, ਦੋਹੇ ਭੈਣਾਂ ਦੀ। ਆਹ ਲਓ ਜੀ, ਦੋਹੇ ਭੈਣਾਂ ਦਾ ਪਿਆਰ ਜੀ, ਬੜਾ ਜ਼ਬਰਦਸਤ ਪਿਆਰ ਹੈ ਜੀ।
ਮੈਂ ਕਿਹਾ ਦੇਖ ਭਾਈ, ਸਾਡਾ ਇੱਥੇ ਸਾਕ ਰਿਸ਼ਤਾ ਕਸੂਤਾ ਹੈ।
ਹਾਂ।
ਭੈਣ ਭਣੋਈਆਂ ਦਾ ਇਹਦਾ ਮੈਂ ਕਿਹਾ।
ਹਾਂ।
ਜੇ ਹੁੰਦੇ ਮੈਂ ਕਿਹਾ ਇੱਥੇ ਸਾਡੇ ਭਾਈ ਨਾ, ਤੂੰ ਕੁੜੀ ਨੂੰ ਲਿਜਾ ਕੇ ਦਿਖਾ ਦਿੰਦਾ ਇਹ ਹੀਲੇ ਨਾਲ।
ਹਾਂ।
ਕੁੜੀ ਨੂੰ ਮੈਂ ਕਿਹਾ ਉਹ ਇੱਥੇ ਹੀ ਰੱਖ ਦੇ।
ਹਾਂ।
ਤੇ ਕਿਸੇ ਗੱਲ ਨਾਲ ਤੋਰ ਦੇ ਤੇਰੇ ਨਾਲ, ਜਿੱਕਣ ਤੂੰ ਮੈਂ ਕਿਹਾ ਤੜਕੇ ਨੂੰ ਆਇਆ। ਹਾਂ। ਕਿਤੇ ਲੁੱਟ ਪਈ ਹੋਈ ਤੀ। ਕਹਿੰਦੀ ਪੁੱਤ ਮੈਂ ਤਾਂ ਇਹਦੇ ਸਿਰ ਪਰ ਨਾ ਹੁਣ ਤੱਕ ਬੁੜੀ ਹੋ ਗਈ। ਮੈਂ ਆਪਣਾ ਬਚਪਨ ਵਾਂਗਣ ਗੁਜ਼ਾਰਿਆ ਇਹਦੇ ਸੀਤੀ, ਮੈਂ ਕਦੇ ਗਈ ਤਾਂ ਹੈ ਨਹੀਂ।
ਅੱਛਾ।
ਇਹ ਚੱਲ ਤੂੰ ਮਿਲਣ ਦੇ ਬਹਾਨੇ ਕਿਸੇ ਨੂੰ ਹੌਲੀ ਹੌਲੀ ਚਲੀ ਜਾ, ਕਿਹੜੇ ਕੋਈ ਇੱਥੇ ਮੈਂ ਕਿਹਾ ਹੈਗਾ, ਸਭ ਦੇ ਗੇਟ ਲੱਗੇ ਹੋਏ ਆ।
ਹਾਂ।
ਸਾਡੇ ਮਾਮੇ ਦੀ ਕੁੜੀ ਆਈ ਹੋਈ ਸੀ ਸਾਡੀ ਕੁੜੀ ਦੇ ਵਿਆਹ ਨੂੰ ਉਰੇ।
ਅੱਛਾ।
ਉਹ ਪ੍ਰਾਹੁਣਾ ਥੋੜ੍ਹਾ ਜਿਹਾ ਕੱਬਾ ਜਿਹਾ ਤਾ।
ਅੱਛਾ।
ਬੱਦਲ ਚੜ੍ਹਿਆ ਹੋਇਆ ਹੈ ਟਾਈਮ, ਬਰਾਤ ਵੀਦਾ ਹੋਏ ਤੇ ਅਸੀਂ ਕੁੜੀ ਰੱਖ ਲਈ ਗੈਲੂ ਦੇ ਨਿਆਣੇ ਤੇ।
ਅੱਛਾ।
ਅਸੀਂ ਕਿਹਾ ਬਾਈ ਤੈਨੂੰ ਕੱਲ੍ਹ ਨੂੰ ਛੱਡ ਕੇ ਆਉਂਗੇ। ਦੂਏ ਦਿਨ ਤੜਕੇ ਨੂੰ ਆ ਗਿਆ।
ਅੱਛਾ।
ਪ੍ਰਾਹੁਣਾ ਟਰੈਕਟਰ ਲੈ ਕੇ।
ਅੱਛਾ।
ਆ ਕੇ ਕਹਿੰਦਾ, ਕਿੱਥੇ ਨਿਆਣੇ ਮੇਰੇ, ਕਿੱਥੇ ਆ? ਇਹ ਕਹਿੰਦੀ, ਨਿਆਣੇ ਤੇਰੇ ਇੱਥੇ ਹੀ ਆ।
ਹਾਂ।
ਚੱਲ, ਕਹਿੰਦਾ, ਕਿੱਥੇ ਆ? ਕਹਿੰਦੀ, ਉਹ ਪਏ ਆ ਭਾਈ ਅੰਦਰ, ਆ ਜਾ।
ਅੱਛਾ।
ਉਹ ਜਿਉਂ ਕੁੜੀ ਕੋਲ ਗਿਆ, ਉਹ ਤਾਂ ਬਾਲ ਫੜਨੇ ਨੂੰ ਗਿਆ ਕੁੜੀ ਦੇ।
ਅੱਛਾ।
ਨਿਆਣੇ ਨਹੀਂ ਪੜ੍ਹਾਉਣੇ, ਨਿਆਣੇ ਨੇ ਨਹੀਂ ਪੜ੍ਹਨਾ। ਇਹ ਕਹਿੰਦੀ, ਨਿਆਣੇ ਤੇਰੇ ਦੇਹਰਾਦੂਨ ਲਾਏ ਵੇ ਆ।
ਅੱਛਾ, ਠੀਕ ਹੈ।
ਇੱਥੇ ਹੀ ਉਹਨੇ ਕਹਿੰਦੀ ਪ੍ਰਾਇਮਰੀ ਸਕੂਲ ਚ ਕਿਤੇ।
ਹਾਂ।
ਕਿਤੇ ਦੇਹਰਾਦੂਨ ਲਾਏ ਹੋਏ ਵੀ ਜਿਹੜੇ ਉਹ ਹੋ ਗਏ ਲੇਟ।
ਹੈਂ? ਹਾਂ। ਸਹੀ ਕਹਿੰਦੇ ਵੀ ਜਦ ਗੱਲ ਕਰਨੀ ਹੈ ਤੇ ਤਗੜੀ ਕਰਨੀ ਹੈ। ਆ ਪਾ ਦਈਏ ਵੀਡੀਓ 'ਚ, ਲੋਕਾਂ ਨੇ ਸੁਣ ਲੈਣੀ ਹੈ ਗੱਲ, ਕੋਈ ਗੱਲ ਨਹੀਂ, ਪ੍ਰਾਹੁਣਾ ਕਿਤੇ ਗੁੱਸਾ ਨਾ ਕਰ ਜਾਵੇ। ਪਾ ਦਈਏ?
ਨਹੀਂ, ਉਹਨਾਂ ਨੂੰ ਕਿੱਥੇ ਦੇਖਣੀ ਉਹਨਾਂ ਨੇ।
ਅੱਛਾ, ਨਹੀਂ ਦੇਖਣੀ। ਦੇਖ ਸਕਦੇ ਜੀ, ਗੁੱਸਾ ਨਾ ਕਰਿਓ ਜੀ, ਗੱਲ ਕੀਤੀ ਹੈ ਉਹ ਪੁਰਾਣੀ ਜੀ ਯਾਦ ਹੈ, ਗੁੱਸਾ ਨਾ ਕਰਿਓ। ਪਾ ਦਈਏ ਜੀ ਫਿਰ? ਹਾਂ, ਨਹੀਂ, ਨਹੀਂ, ਉਹ ਸਮਝਦਾਰ ਬੰਦੇ ਸਾਰੇ, ਬਜ਼ੁਰਗ ਹੈ ਇਹ ਸਾਡੇ, ਕੁਝ ਵੀ ਕਹਿ ਸਕਦੀ ਹੈ, ਹੈਂ? ਵਾਹ ਜੀ ਵਾਹ। ਤਾਂ ਫਿਰ ਇਹ ਪੁਖਤਾ ਗੱਲ ਕਰਦੇ।
ਹਾਂ, ਮੈਂ ਕਿਹਾ, ਮੈਂ ਕਿਹਾ ਦੇਖ ਭਾਈ, ਸਾਡਾ ਇੱਥੇ ਸਾਕ ਰਿਸ਼ਤਾ ਕਸੂਤਾ ਹੈ।
ਹਾਂ।
ਭੈਣ ਭਣੋਈਆਂ ਦਾ ਇਹਦਾ ਮੈਂ ਕਿਹਾ।
ਹਾਂ।
ਜੇ ਹੁੰਦੇ ਮੈਂ ਕਿਹਾ ਇੱਥੇ ਸਾਡੇ ਭਾਈ ਨਾ, ਤੂੰ ਕੁੜੀ ਨੂੰ ਲਿਜਾ ਕੇ ਦਿਖਾ ਦਿੰਦਾ ਇਹ ਹੀਲੇ ਨਾਲ।
ਹਾਂ।
ਕੁੜੀ ਨੂੰ ਮੈਂ ਕਿਹਾ ਉਹ ਇੱਥੇ ਹੀ ਰੱਖ ਦੇ।
ਹਾਂ।
ਤੇ ਕਿਸੇ ਗੱਲ ਨਾਲ ਤੋਰ ਦੇ ਤੇਰੇ ਨਾਲ, ਜਿੱਕਣ ਤੂੰ ਮੈਂ ਕਿਹਾ ਤੜਕੇ ਨੂੰ ਆਇਆ। ਹਾਂ। ਕਿਤੇ ਲੁੱਟ ਪਈ ਹੋਈ ਤੀ।
ਹਾਂ, ਤਾਂ ਫਿਰ ਪੂਰਾ ਕਾਇਮ ਹੈ।
ਹਾਂ। ਹੈਂ? ਨਹੀਂ ਬੋਲਿਆ, ਫਿਰ ਬਹਿ ਗਿਆ, ਫਿਰ ਚਾਹ ਵੀ ਚਾਹ ਵੀ ਦਿੱਤੀ, ਫਿਰ ਚਾਹ ਵੀ ਪੀਤੀ।
ਗੜਕਾ ਕਾਇਮ ਹੈ ਪੂਰਾ। ਉਹ ਜਦ ਅਸੀਂ ਪਹਿਲਾਂ ਆਏ ਸੀ ਨਾ, ਆ ਕੇ ਜਦੋਂ ਅਸੀਂ ਤੁਹਾਡੇ ਪਿੰਡ ਆਏ, ਇਹ ਭੈਣ ਜੀ ਨੇ, ਜਸਬੀਰ ਕੌਰ ਨੇ ਕਿਹਾ ਵੀ ਸਾਡੇ ਅੰਦਰ ਬਜ਼ੁਰਗ ਹੈ, ਦੋਨੋਂ ਭੈਣਾਂ ਸ਼ੂਟ ਕਰੋ। ਮੈਂ ਤਾਂ ਦੇਖ ਕੇ ਡਰ ਗਿਆ ਇੱਕ ਵਾਰੀ, ਆਹ ਡੰਡਾ ਤੁਹਾਡੇ ਹੱਥ 'ਚ ਤਾਂ, ਮੈਂ ਕਿਹਾ ਬੇਬੇ ਡਾਢੀਆਂ ਲੱਗਦੀਆਂ, ਪਰ ਜਦ ਗੱਲਬਾਤ ਕੀਤੀ, ਉਹ ਜਦੇ ਬਸ ਠੀਕ ਲੱਗਿਆ। ਦੁਬਾਰਾ ਵੀ ਥੋੜ੍ਹਾ ਡਰ ਲੱਗਿਆ ਮੈਨੂੰ ਬੇਬੇ ਹਰਬੀਬ ਕੌਰ ਤੋਂ ਲੱਗਿਆ। ਇਹ ਕਹਿੰਦੇ ਕਿੱਕਣ ਆਏ? ਮੈਂ ਕਿਹਾ ਕਿੱਕਣ ਕਿਆ, ਮਿਲਣ ਆਏ। ਕਹਿੰਦੇ ਕਿਆ ਕਰਨਾ ਹੈ? ਉਹ ਮੈਂ ਕਿਹਾ ਮੈਂ ਤਾਂ ਵੈਸੇ ਮਿਲਣ ਆਇਆ ਤੁਹਾਨੂੰ। ਹੈ ਜੀ, ਫਿਰ ਹੈ?
ਅੱਜ ਵੀ ਕਹਿੰਦੇ ਤੇ ਹੁਣ ਅੱਜ ਉਹਨਾਂ ਨੇ ਕਿਆ ਕਰਨਾ ਹੋਣਾ, ਆਖਾ ਮੰਮਾ ਬਈ ਉਹਨਾਂ ਨੇ ਵੀਡੀਓ ਨਹੀਂ ਬਣਾਉਣੀ, ਤੁਹਾਨੂੰ ਕਹਿੰਦੇ ਅਸੀਂ ਸਪੈਸ਼ਲ ਮਿਲਣ ਵਾਸਤੇ ਆ।
ਹਾਂ। ਹਾਂ, ਇਹਦਾ ਮਿਲਣਾ ਤਾਂ ਦੇਖੋ ਇੱਕ ਵੀਡੀਓ ਤਾਂ ਇੱਕ ਬਹਾਨਾ ਹੈ ਵੀ ਆਏ ਤਾਂ ਚਲੋ।
ਚੰਗਾ ਵੀ ਚੰਗਾ।
ਹੈਂ, ਤਾਂ ਸੱਚੀ ਗੱਲ ਹੈ ਜੀ, ਇੱਕ ਗੱਲ ਬਿਲਕੁਲ ਹੈ ਜੀ, ਬਜ਼ੁਰਗਾਂ ਦੀਆਂ ਜਿਹੜੀਆਂ ਉਹ ਝਿੜਕਾਂ ਹੁੰਦੀਆਂ ਨੇ ਪੁਰਾਣੀਆਂ ਜੀ, ਉਹ ਯਾਦ ਰਹਿੰਦੀ ਹੈ ਜੀ, ਵਾਕਈ ਯਾਦ ਰਹਿੰਦੀ ਹੈ। ਜਦੋਂ ਕੋਈ ਬਜ਼ੁਰਗ ਜਿਹੜਾ ਹੈ ਇਸ ਜਹਾਨ 'ਚ ਚਲਾ ਜਾਂਦਾ ਸੀ, ਉਹਨਾਂ ਝਿੜਕਾਂ ਨੂੰ ਯਾਦ ਕਰਦੇ। ਧਰਮ ਨਾਲ ਕਹਿੰਦਾ, ਮੈਂ ਆਪਣੇ ਦਾਦਾ ਜੀ ਦੀਆਂ, ਆਪਣੀ ਦਾਦੀ ਜੀ ਦੀਆਂ, ਆਪਣੇ ਮਾਤਾ ਜੀ ਦੀਆਂ, ਆਪਣੇ ਪਿਤਾ ਜੀ ਦੀਆਂ ਉਹਨਾਂ ਝਿੜਕਾਂ ਨੂੰ ਤਰਸਦਾ ਹੈ। ਮੇਰਾ ਭਰਾ ਕੈਮਰੇ ਤੇ, ਇਹ ਵੀ ਤਰਸਦਾ ਜੀ। ਔਰ ਇਹਨਾਂ ਬਜ਼ੁਰਗਾਂ ਨੇ ਇੱਕ ਪੁਰਾਣੀ ਜੀ ਗੱਲ ਸਾਂਝੀ ਕੀਤੀ ਹੈ, ਗੁੱਸਾ ਕਰਨ ਵਾਲੀ ਗੱਲ ਨਹੀਂ ਹੈ, ਇੱਕ ਨਾਰਮਲ ਜੀ ਗੱਲ ਸਾਂਝੀ ਕੀਤੀ ਹੈ, ਆਮ ਘਰਾਂ ਦੇ ਵਿੱਚ ਹੋ ਜਾਂਦੀ ਹੈ।
ਮੈਂ ਉਹ ਇਹਦੀ ਗੱਲ ਦੱਸੀ, ਮੈਂ ਕਹਿੰਦੀ ਨਿਆਣੇ ਤੇਰੇ ਦੇਹਰਾਦੂਨ ਪੜ੍ਹਦੇ।
ਹਾਂ, ਉਹ ਇਹਨੂੰ ਪਤਾ ਸੀ ਵੀ ਦੇਹਰਾਦੂਨ ਭੇਜਦੇ ਪੜ੍ਹਨ ਨੂੰ ਹੈ।
ਦੇਖ ਲੈ।
ਉਹਨਾਂ ਦੇ ਬੱਚਿਆਂ ਨੂੰ ਇਹ ਗੱਲ ਦੱਸਦੇ ਹੁਣ ਤਾਂ ਉਹਨਾਂ ਦੇ ਬੱਚੇ ਕਾਫੀ ਵੱਡੇ, ਉਹ ਬੱਚਿਆਂ ਵਾਲੇ, ਮਤਲਬ ਪੋਤੇ ਵਾਲੇ ਹੋਏ ਮਾਸੀ ਜੀ। ਉਹ ਇਹ ਗੱਲ ਕਰਦੇ, ਉਹ ਵੀ ਬਹੁਤ ਹੱਸਦੇ ਆ ਵੀ ਮਾਸੀ ਇੰਨਾ ਬੋਲ ਲੈਂਦੇ ਵੀ ਉਹਨਾਂ ਨੂੰ ਦੇਹਰਾਦੂਨ ਦਾ ਵੀ ਪਤਾ ਹੈ।
ਹਾਂ, ਆਹੀ ਤਾਂ ਗੱਲ ਹੈ ਜੀ। ਦੇਖੋ, ਇਹ ਗੱਲਾਂ ਯਾਦ ਰਹਿ ਜਾਂਦੀਆਂ ਜੀ। ਇਹ ਤਾਂ ਤੁਸੀਂ ਅੱਜ ਬਹੁਤ ਸਾਨੂੰ ਵੀ ਪੁਰਾਣੀਆਂ ਯਾਦ ਕਰਾਤੀਆਂ ਗੱਲਾਂ ਜੀ। ਇੱਕ ਵਾਰੀ ਅਸੀਂ ਸਕੂਲ ਜਾਣ ਤੋਂ ਸੋਚਿਆ, ਮੈਂ ਨਹੀਂ ਜਾਣਾ ਸਕੂਲ, ਹੈਂ, ਤੇ ਉਹ ਮੇਰੀ ਦਾਦੀ ਦੀ ਭੈਣ, ਸਾਡੇ ਪਿਤਾ ਜੀ ਦੀ ਮਾਸੀ, ਬੜੀ ਸਖਤ ਹੁੰਦੀ ਸੀ। ਉਹ ਕਹਿੰਦੀ, "ਜਾਂਦਾ ਕਿ ਨਹੀਂ ਜਾਂਦਾ, ਗਿੱਟੇ ਭੰਨ ਦੂੰਗੀ ਤੇਰੇ, ਚੱਲ ਸਕੂਲ।" ਆਪਾਂ ਜੀ ਮੁੜ ਕੇ ਨਹੀਂ ਸਕੂਲ ਤੋਂ ਛੁੱਟੀ ਕੀਤੀ। ਉਹ ਗੱਲ ਹੁਣ ਵੀ ਯਾਦ ਆਉਂਦੀ ਹੈ ਸਾਨੂੰ। ਮੰਜੇ ਤੇ ਕਿੱਦਾਂ ਬਹਿਣਾ, ਕਿੱਦਾਂ ਉੱਠਣਾ, ਇਹ ਸਾਡੇ ਦਾਦਾ ਜੀ ਸਾਨੂੰ ਸਿਖਾਉਂਦੇ ਹੁੰਦੇ ਸੀਗੇ।
ਠੀਕ ਹੈ।
ਉਹ ਕਹਿੰਦੇ ਜੇ ਗਲਤ ਬੈਠ ਗਿਆ ਨਾ, ਜੇ ਸਰਾਂਦੀ ਪੁਆਂਦੀ ਉਲਟ ਪੁਲਟ ਬੈਠ ਗਏ, ਤਾਂ ਉਹ ਡੰਡਾ ਚੱਕ ਲੈਂਦੇ ਸੀਗੇ।
ਹਾਂ, ਸਿਆਣਿਆਂ ਦੀਆਂ ਗੱਲਾਂ।
ਸਿਆਣਿਆਂ ਦੀਆਂ ਗੱਲਾਂ ਜੀ। ਬੇਬੇ, ਕੋਈ ਹੋਰ ਤੁਸੀਂ ਵੀ ਸੁਣਾ ਦਿਓ ਕੋਈ ਇਹਨਾਂ ਦੀ ਗੱਲ।
ਹੋਰ ਤਾਂ ਭਾਈ ਕੋਈ ਗੱਲ ਨਹੀਂ।
ਹੈ? ਹੈ ਕੋਈ ਗੱਲ?
ਨਾ, ਹੋਰ ਕੋਈ ਨਹੀਂ।
ਅੱਛਾ, ਹਾਂ, ਦੇਖੋ ਜੀ, ਇਹ ਦੋਨਾਂ ਭੈਣਾਂ ਦੇ ਨਾਲ ਮਿਲ ਕੇ ਜੀ, ਜਦੋਂ ਵੀ ਇਹਨਾਂ ਨੂੰ ਮਿਲਦੇ ਆ, ਬਹੁਤ ਚੰਗਾ ਲੱਗਦਾ ਜੀ। ਇਹਨਾਂ ਦੇ ਘਰ ਦੇ ਵਿੱਚ ਆਉਂਦੇ ਆ। ਮੈਡਮ ਜਸਬੀਰ ਕੌਰ, ਇਹਨਾਂ ਤੇ ਵੀ ਕੈਮਰਾ ਪਾ ਦਿਓ ਜੀ। ਇਹ ਸਾਡੇ ਸੂਤਰਧਾਰ ਹੈ ਔਰ ਇਹਨਾਂ ਨੇ ਸਾਡੀ ਸਾਰੀ ਦੁੱਗਰੀ ਪਿੰਡ ਦੀ ਵਲੌਗਿੰਗ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕੀਤਾ। ਇਹ ਪਰਿਵਾਰ ਸਾਡਾ ਬਹੁਤ ਵਧੀਆ ਜੀ ਤੇ ਇਹ ਦੋਨੋਂ ਭੈਣਾਂ ਬਹੁਤ ਵਧੀਆ ਜੀ। ਔਰ ਵੀਡੀਓ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ, ਕਮੈਂਟ ਕਰ ਦਿਓ। ਬੇਬੇ, ਇੱਕ ਵਾਰੀ ਕਹਿ ਦਿਓ ਕਿ ਸ਼ੇਅਰ ਕਰ ਦਿਓ। ਬੋਲ ਦਿਓ, ਮੈਂ ਬੋਲੂਗਾ ਨਾਲ ਬੋਲੋ, ਬੋਲੋ ਸ਼ੇਅਰ ਕਰ ਦਿਓ।
ਪੁੱਤ।
ਹਾਂ ਹਾਂ, ਬੋਲੋ ਸ਼ੇਅਰ।
ਕਰ ਦਿਓ।
ਬੋਲੋ ਸ਼ੇਅਰ ਕਰ ਦਿਓ।
ਮੈਂ ਤਾਂ ਕਹਿੰਦੀ ਨਾ।
ਸ਼ੇਅਰ ਦੇਖਿਆ?
ਨਾ ਕਰਿਓ।
ਅੱਛਾ, ਨਾ ਕਰਿਓ। ਹਾਂ, ਉਹ ਕਹਿੰਦੇ, ਬੇਬੇ ਕਹਿੰਦੇ ਨਾ ਕਰਿਓ, ਨਾ ਕਰਿਓ ਬਈ, ਨਾ ਕਰਿਓ, ਆਪੇ ਚੱਲੂਗਾ, ਰੱਬ ਆਸਰੇ ਚੱਲੂਗਾ। ਤੁਹਾਡਾ ਆਸ਼ੀਰਵਾਦ ਚਾਹੀਦਾ, ਚੱਲੂਗਾ, ਵੀਡੀਓ ਚੱਲੂਗਾ। ਹਾਂ, ਦੇਖੋ ਜੀ, ਬੇਬੇ ਕਹਿੰਦੀ ਨਾ ਸ਼ੇਅਰ ਕਰਿਓ, ਪਰ ਬੇਨਤੀ ਹੈ ਜੀ, ਕਰ ਦਿਓ। ਬੇਬੇ, ਤੁਸੀਂ ਕਹਿੰਦੇ ਸ਼ੇਅਰ ਕਰ ਦਿਓ ਕਿ ਨਹੀਂ?
ਕਰ ਦੋ, ਕਹਿੰਦੇ ਕਰ ਦੋ,
ਕਰ ਦੋ ਭਾਈ।
ਕਰ ਦੋ। ਇਹ ਤਾਂ ਮੰਨ ਗਈ ਬੇਬੇ ਜੀ। ਹਾਂ, ਬੇਬੇ ਮੰਨ ਗਈ ਜੀ। ਇੱਕ ਮੰਨ ਗਈ, ਇੱਕ ਕਹਿੰਦੀ ਨਾ ਕਰਿਓ ਜੀ। ਤੁਹਾਡੀ ਮਰਜ਼ੀ ਹੈ, ਕਰ ਦਿਓ ਸ਼ੇਅਰ, ਨਾ ਕਰਿਓ, ਤੁਹਾਡੀ ਮਰਜ਼ੀ ਹੈ। ਦੇਖੋ, ਅਸੀਂ ਕੰਟੈਂਟ ਬਣਾ ਰਹੇ ਹਾਂ, ਬਜ਼ੁਰਗਾਂ ਦੇ ਉੱਤੇ ਕੰਟੈਂਟ ਬਣਾ ਰਹੇ ਹਾਂ। ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਹੈ, ਪਤਾ ਨਹੀਂ ਕੀ ਕੁਝ ਚੱਲ ਰਿਹਾ ਹੈ। ਮੈਂ ਨਹੀਂ ਕਿਸੇ ਦੀ ਨਿੰਦਿਆ ਕਰਦਾ, ਪਰ ਜੋ ਅਸੀਂ ਕੰਮ ਕਰਦੇ ਹਾਂ, ਇਹ ਪੁਰਾਣੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਇਹ ਬੜਾ ਟਫ ਕੰਮ ਹੁੰਦਾ ਹੈ, ਪਰ ਅਸੀਂ ਇਹਨਾਂ ਦੇ ਵਿੱਚੋਂ ਅਤੀਤ ਦੇ ਪੰਨੇ ਫਰੋਲ ਲੈਂਦੇ ਹਾਂ, ਆਹੀ ਕੁਝ ਕਰਦੇ ਹਾਂ। ਸਾਡਾ ਕੰਟੈਂਟ ਪਸੰਦ ਕਰ ਲਿਆ ਕਰੋ, ਔਰ ਮੈਂ ਨਹੀਂ ਕਹਿੰਦਾ ਪਸੰਦ ਕਰ ਲਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਤੁਹਾਨੂੰ ਚੰਗਾ ਲੱਗੇ ਤਾਂ। ਸ਼ੇਅਰ ਜ਼ਰੂਰ ਕਰਿਆ ਕਰੋ ਜੇ ਚੰਗਾ ਲੱਗੇ, ਤਾਂ ਜੋ ਇੰਨੀ ਮਿਹਨਤ ਕਰਕੇ ਦੇਖੋ ਅਸੀਂ ਇਹਨਾਂ ਕੋਲ ਪਹੁੰਚੇ ਹਾਂ, ਵੀਡੀਓ ਬਣਾ ਰਹੇ ਹਾਂ, ਇਹਨਾਂ ਦਾ ਵੀ ਸਮਾਂ ਲੈਂਦੇ ਹਾਂ, ਤਾਂ ਤੁਹਾਡਾ ਥੋੜ੍ਹਾ ਜਿਹਾ ਇੱਕ ਸ਼ੇਅਰ ਦਾ ਬਟਨ ਸਾਡੇ ਚੈਨਲ ਨੂੰ ਹੋਰ ਵੀ ਟ੍ਰੈਂਡਿੰਗ ਕਰ ਦੇਗਾ। ਬੇਬੇ ਕੁਝ ਕਹਿੰਦੇ ਆ?
ਹਾਂ, ਕਹਿੰਦੇ ਪੁੱਤ, ਮੈਂ ਤਾਂ ਇਹਦੇ ਸਿਰ ਪਰ ਨਾ ਹੁਣ ਤੱਕ ਬੁੜੀ ਹੋ ਗਈ, ਮੈਂ ਆਪਣਾ ਬਚਪਨ ਵਾਂਗਣ ਗੁਜ਼ਾਰਿਆ ਇਹਦੇ ਸਿਰ ਪਰ।
ਹਾਂ, ਲਓ ਜੀ, ਵੱਡੀ ਗੱਲ ਹੈ ਇਹ।
ਹਾਂ।
ਵੱਡੀ ਗੱਲ ਹੈ।
ਜਿਹੜੀ ਸੱਚੀ ਗੱਲ ਹੈ।
ਇਹ ਵੀ ਇਹੀ ਕਹਿੰਦੇ ਆ।
ਹਾਂ।
ਜਦ ਅਸੀਂ ਪਹਿਲਾਂ ਆਏ, ਕਹਿੰਦੇ ਬੇਬੇ ਅਮਰਜੀਤ ਕੌਰ ਦੇ ਸਿਰ ਤੇ ਮੈਂ ਵੀ ਐਸ਼ ਕਰਦੀ ਹਾਂ।
ਹਾਂ।
ਇਹ ਇਹਨਾਂ ਨੇ ਵੀ ਇਹੀ ਕਹੀ ਗੱਲ ਮੈਨੂੰ, ਆਉਂਦਿਆਂ ਹੀ ਕਹੀ ਇਹ।
ਪਰ ਇਹ ਮੈਂ ਘਰ ਤੇ ਕਦੇ ਬਾਹਰ ਨਹੀਂ ਨਿਕਲਣ ਦਿੱਤੀ। ਇੱਕ ਗੱਲ ਇੱਥੇ ਅਸੀਂ ਕਮਰਾ ਦਿੱਤਾ ਹੋਇਆ ਤਾ।
ਅੱਛਾ।
ਦੁਕਾਨ ਵਾਲੇ ਨੂੰ ਨਾ, ਦੁਕਾਨ ਕਰੀ ਵੀ ਤੀ। ਮੈਂ ਕਿਹਾ ਵੀ ਜੇ ਇੱਧਰ ਨੂੰ ਚੱਲੀ ਆਂ, ਫਿਰ ਉਹ ਕੋਈ ਸੌਦਾ ਫੜਨਾ ਤਾਂ ਫੜ ਲਿਆਈਂ। ਇਹ ਜੀ ਤੀ ਮੈਨੂੰ ਤਾਂ ਸ਼ਰਮ ਆਉਂਦੀ ਹੈ ਦੁਕਾਨ ਤੇ।
ਅੱਛਾ।
ਕਦੀ ਠੀਕ ਹੈ। ਦੁਕਾਨ ਤੱਕ ਵੀ ਨਹੀਂ ਗਈ।
ਕਦੇ ਦੁਕਾਨ ਤੱਕ ਵੀ ਨਹੀਂ ਗਏ।
ਕਦੇ ਦੁਕਾਨ ਤੱਕ ਨਹੀਂ। ਇੱਕ ਗੱਲ ਆ ਬੇਬਸੀ ਨੂੰ ਜਦ ਮੈਂ ਪਈ ਜੀ ਹੋਤੀ ਹੈ ਇੱਕਣੇ।
ਹਾਂ।
ਉਹ ਝਾੜੂ ਲਿਆਉਣੇ ਤੇ ਹੈ ਨਹੀਂ ਥਾ।
ਅੱਛਾ।
ਇਹ ਜੀਤੀ ਮੈਂ ਕਦੇ ਗਈ ਤਾਂ ਹੈ ਨਹੀਂ।
ਅੱਛਾ।
ਇਹ ਚੱਲ ਤੂੰ ਮਿਲਣ ਦੇ ਬਹਾਨੇ ਕਿਸੇ ਨੂੰ ਹੌਲੀ ਹੌਲੀ ਚਲੀ ਜਾ, ਕਿਹੜੇ ਕੋਈ ਇੱਥੇ ਮਖਾ ਹੈਗਾ, ਸਭ ਦੇ ਗੇਟ ਲੱਗੇ ਹੋਏ ਆ।
ਹਾਂ।
ਇਹ ਚਲੀ ਗਈ। ਉਹ ਮੁੰਡਾ ਵੀ ਇੰਨਾ ਹੋ ਗਿਆ, "ਬੂਆ ਤੂੰ ਤਾਂ ਕਦੇ ਆਈ ਨਹੀਂ।"
ਅੱਛਾ, ਵੀ ਤੂੰ ਕਿੱਦਾਂ ਆ ਗਈ ਅੱਜ?
ਤੂੰ ਕਿੱਕਣ ਆ ਗਈ?
ਹੈਰਾਨ ਹੋ ਗਿਆ।
ਮੈਂ ਨਹੀਂ ਤੇਰੇ ਕੋਲ ਚੁਕਾਉਣੇ, ਮੈਂ ਕਿਸੇ ਕੋਲ ਭੇਜਦਾ ਹੈ। ਹਾਂ, ਇਹਦੇ ਕੋਲ ਨਹੀਂ ਚੁਕਾਏ।
ਅੱਛਾ।
ਹਾਂ।
ਲਓ ਜੀ, ਬਹੁਤ ਚੰਗਾ ਲੱਗਿਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।